ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੀ.ਸੀ. ਵਿੱਚ ਟੈਰੇਸ ਦੇ ਇਲਾਕੇ 'ਚ ਵਸਦੇ ਭਾਰਤੀ ਮੂਲ ਦੇ ਕੁਝ ਪਰਿਵਾਰਾਂ ਨੇ ਹਸਪਤਾਲ ਵਿੱਚ ਮੈਟਰਨਿਟੀ ਵਿੰਗ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਨੂੰ ਸਮਰਪਿਤ ਕਰਨ ਲਈ ਇੱਕ ਉਪਰਾਲਾ ਕੀਤਾ ਹੈ, ਜਿਸ ਤਹਿਤ ਇੱਕ ਵੱਡੀ ਰਾਸ਼ੀ ਦੀ ਡੋਨੇਸ਼ਨ ਕੀਤੀ ਗਈ। ਲੋਕਲ ਕਮਿਊਨਿਟੀ ਮੈਂਬਰ ਬੂਟਾ ਉੱਪਲ ਅਤੇ ਕਪਿਲ ਵਰਮਾ ਨੇ ਕਿਹਾ ਕਿ ਭਾਵੇਂ ਇਸ ਸ਼ਹਿਰ ਵਿੱਚ ਉਹਨਾਂ ਦੀ ਸਾਊਥ ਏਸ਼ੀਅਨ ਕਮਿਊਨਿਟੀ ਬਹੁਤ ਹੀ ਛੋਟੀ ਹੈ, ਪਰ ਇਹ ਡੋਨੇਸ਼ਨ ਸਿੱਖ ਧਰਮ ਦੀਆਂ ਮੁੱਖ ਸਿੱਖਿਆਵਾਂ ਵਿੱਚੋਂ ਇੱਕ ਦਸਵੰਧ ਦੀ ਪ੍ਰੇਰਣਾ ਤੋਂ ਪ੍ਰਭਾਵਿਤ ਹੋ ਕੇ ਕੀਤੀ ਗਈ, ਜੋ ਕਿ ਉਹਨਾਂ ਨੂੰ ਆਪਣੀ ਆਮਦਨ ਦਾ ਦਸਵਾਂ ਹਿੱਸਾ ਭਾਈਚਾਰੇ ਦੀ ਸੇਵਾ ਤਹਿਤ ਦਾਨ ਕਰਨ ਲਈ ਉਤਸ਼ਾਹਿਤ ਕਰਦੀ ਹੈ।
ਇਸ ਤਰ੍ਹਾਂ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਤੇ ਸਾਡੀ ਛੋਟੀ ਜਿਹੀ ਕਮਿਊਨਿਟੀ, ਜਿੱਦਾਂ ਤੁਸੀਂ ਦੱਸਿਆ ਟੈਰਸ ਤੇ, ਪਰ ਸਾਡੇ ਲੋਕਾਂ ਦਾ ਪਿਆਰ ਇੱਥੇ ਬਹੁਤ ਜ਼ਿਆਦਾ ਹੈਗਾ ਆਪਸ ਵਿੱਚ ਹੀ, ਕਿਉਂਕਿ ਆਪਣੇ ਦੇ ਕਾਫੀ ਬਿਜ਼ਨਸ ਹੈਗੇ ਆਪਣੇ ਲੋਕਾਂ ਦੇ ਇੱਥੇ, ਤੇ ਉਹਨਾਂ ਨੇ ਮੋਹਰੇ ਹੋ ਕੇ ਵੱਧ ਤੋਂ ਵੱਧ ਡੋਨੇਸ਼ਨ ਜਿਹੜੀ ਸਾਨੂੰ ਦਿੱਤੇ ਹੈਗੇ ਆ। ਤੇ ਉਹਦੇ ਨਾਨਕ ਸਿੰਘ ਢੇਸੀ ਹੈਗੇ, ਉਹਨਾਂ ਨੂੰ ਅਸੀਂ ਮੋਹਰੀ ਬਣਾਇਆ ਸੀਗਾ ਤੇ ਉਹ ਸਾਰੀ ਰਾਸ਼ੀ ਇਕੱਤਰ ਹੋਈ ਤੇ ਫਿਰ ਅਸੀਂ ਲਾਸਟ ਵੀਕ ਹਸਪੀਟਲ ਜਾ ਕੇ ਉਹਨਾਂ ਨੂੰ ਦੇ ਕੇ ਆਂਦੀ।
ਉੱਪਲ ਨੇ ਕਿਹਾ ਕਿ ਇਸ ਉਪਰਾਲੇ ਦੀ ਪ੍ਰੇਰਣਾ ਸਰੀ ਅਤੇ ਪ੍ਰਿੰਸ ਜਾਰਜ ਵਰਗੇ ਸ਼ਹਿਰਾਂ ਦੇ ਹਸਪਤਾਲਾਂ ਤੋਂ ਮਿਲੀ, ਜਿਨ੍ਹਾਂ ਨੇ ਪ੍ਰਮੁੱਖ ਸਿੱਖ ਸ਼ਖਸੀਅਤਾਂ ਦੇ ਨਾਂ ਤੇ ਹਸਪਤਾਲ ਦੇ ਯੂਨਿਟ ਦਾ ਨਾਮ ਰੱਖਿਆ ਅਤੇ ਜਦੋਂ ਉਹਨਾਂ ਵੱਲੋਂ ਇਹ ਵਿਚਾਰ ਟੈਰੇਸ ਵਿੱਚ ਭਾਈਚਾਰੇ ਦੇ ਮੈਂਬਰਾਂ ਸਾਹਮਣੇ ਪੇਸ਼ ਕੀਤਾ ਗਿਆ ਤਾਂ ਡੋਨੇਸ਼ਨ ਦਾ ਟੀਚਾ $50,000 ਮਿੱਥਿਆ ਗਿਆ ਸੀ, ਪਰ ਸਿਰਫ 2 ਮਹੀਨਿਆਂ ਵਿੱਚ $1,05,000 ਇਕੱਠੇ ਹੋ ਗਏ।
ਤੇ ਸਾਨੂੰ ਇਹ ਆਈਡੀਆ ਆਇਆ ਸੀਗਾ ਕਿ ਸਾਨੂੰ ਆਈਡੀਆ ਵੈਸੇ ਸਰੀ ਵੱਲੋਂ ਆਇਆ ਸੀਗਾ ਕਿ ਆਪਣੇ ਗੁਰੂਆਂ ਦੇ ਨਾਂ ਤੇ ਉੱਥੇ ਵੀ ਇੱਕ ਵਾਰਡ ਦਾ ਨਾਂ ਰੱਖਿਆ ਗਿਆ ਹੈਗਾ, ਪ੍ਰਿੰਸ ਜੋਰਜ ਵੀ ਰੱਖਿਆ ਹੈਗਾ। ਤੇ ਦਾਸ ਗੁਰਦੁਆਰੇ ਦੀ ਕਮੇਟੀ ਵਿੱਚ ਵੀ ਇਨਵੋਲਵ ਹੈਗਾ ਇੱਥੇ ਟੈਰਸ ਪਿਛਲੇ 3 ਸਾਲ ਤੋਂ। ਤੇ ਉੱਥੇ ਗੁਰਦੁਆਰਾ ਸਾਹਿਬ ਗੱਲ ਚੱਲੀ, ਹੋਰ ਸਾਡੇ ਭੈਣ ਭਰਾ ਹੈਗੇ ਆ, ਨਾਨਕ ਸਿੰਘ ਢੇਸੀ ਹੋਣੀ ਪਰਿਵਾਰ ਫੈਮਿਲੀ, ਢੇਸੀ ਫੈਮਿਲੀ ਰਹਿੰਦੀ ਆ, ਉਹਨਾਂ ਨਾਲ ਗੱਲਬਾਤ ਹੋਈ। ਸਾਡੇ ਭੈਣ ਜੀ ਪਰਵਿੰਦਰ ਥਾਂਦੀ ਹੈਗੇ ਆ, ਉਹਨਾਂ ਨਾਲ ਗੱਲਬਾਤ ਹੋਈ। ਸਾਰਿਆਂ ਰਲ ਮਿਲ ਕੇ ਇਹ ਗੱਲ ਕੀਤੀ ਵੀ ਕਿਉਂ ਨਾ ਆਪਾਂ ਹਸਪੀਟਲ ਦੀ ਕਮੇਟੀ ਦੇ ਨਾਲ ਗੱਲ ਕਰੀਏ ਤੇ ਆਪਾਂ ਵੀ ਕੁਛ ਆਪਣੇ ਗੁਰੂ ਜੀ ਬਾਰੇ ਇੱਕ ਵਾਰਡ ਦਾ ਨਾਂ ਰੱਖਿਆ ਜਾਵੇ ਉੱਥੇ। ਅਸੀਂ ਕਹਿੰਦੇ ਕਿੰਨਾ ਕੁ ਟਾਈਮ ਲੱਗਾ? ਮੈਂ ਕਿਹਾ ਵੀ 2 ਕੁ ਮਹੀਨੇ ਲੱਗੇ। ਉਹ ਕਹਿੰਦੇ ਹੈ 2 ਮਹੀਨਿਆਂ ਵਿੱਚ ਇੰਨੇ ਇਕੱਠੇ ਹੋ ਗਏ? ਗੋਰਿਆਂ ਨੂੰ, ਕਮਿਊਨਿਟੀ ਨੂੰ ਥੋੜਾ ਬਹੁਤ ਅਜੀਬ ਲੱਗਾ ਉਹਨਾਂ ਨੂੰ, ਹਨਾ। ਤੇ ਅਸੀਂ ਕਿਹਾ ਹਾਂ, 2 ਕੁ ਮਹੀਨਿਆਂ ਵਿੱਚ ਇਕੱਠੇ ਹੋ ਗਏ ਨੇ, ਹਜੇ ਹੋਰ ਆ ਰਹੇ ਹੈਗੇ ਆ। 1 ਲੱਖ ਡਾਲਰ ਤੇ 5000 ਇਕੱਠੇ ਹੋ ਗਏ ਹੈਗੇ ਆ।
ਨਾਈਸ। ਤੇ ਤੁਹਾਡਾ ਟੀਚਾ ਕਿੰਨਾ ਸੀ?
ਤੇ ਉਹ ਟੀਚਾ ਸਾਡਾ 50-60 ਹਜ਼ਾਰ ਦਾ ਹੀ ਸੀਗਾ। ਤੁਹਾਨੂੰ ਪਤਾ ਜੀ ਪੰਜਾਬੀ ਆਪਣੇ ਇੰਡੀਅਨ ਸੋ ਸਾਰੇ ਸੇਮ ਹੀ ਆ, ਚਾਹੇ ਇੰਡੀਆ ਤੋਂ ਆ, ਚਾਹੇ ਪੰਜਾਬ ਤੋਂ ਆ, ਇਹ ਸਾਰੇ ਇਕੱਠੇ ਹੋ ਕੇ ਜਿੱਦਾਂ ਇੱਕਦਮ ਹਮਲਾ ਮਾਰਦੇ ਆ ਤੇ ਉਹ ਸਾਨੂੰ ਵੀ ਨਹੀਂ ਪਤਾ ਲੱਗਾ ਇੰਨੀ ਜਲਦੀ ਇੰਨੇ ਪੈਸੇ ਇਕੱਠੇ ਹੋ ਗਏ।
ਕਮਿਊਨਿਟੀ ਦੇ ਨੌਜਵਾਨ ਮੈਂਬਰ ਕਪਿਲ ਵਰਮਾ ਨੇ ਕਿਹਾ ਕਿ ਵਿਸ਼ਵਾਸ, ਹੁਨਰ ਅਤੇ ਸਰੋਤਾਂ ਦੀ ਜੇਕਰ ਸਹੀ ਵਰਤੋਂ ਕੀਤੀ ਜਾਵੇ ਤਾਂ ਭਾਈਚਾਰੇ ਦੀ ਸੇਵਾ ਨੂੰ ਪ੍ਰਭਾਵਸ਼ੀਲ ਬਣਾਇਆ ਜਾ ਸਕਦਾ ਹੈ। ਉੱਥੇ ਹੀ ਕਮਿਊਨਿਟੀ ਤੋਂ ਮਿਲੇ ਭਰਵੇਂ ਹੁੰਗਾਰੇ ਤੋਂ ਉਤਸ਼ਾਹਿਤ ਬੂਟਾ ਉੱਪਲ ਨੇ ਕਿਹਾ ਕਿ ਉਹ ਭਵਿੱਖ ਵਿੱਚ ਵੀ ਅਜਿਹੇ ਉਪਰਾਲੇ ਜਾਰੀ ਰੱਖਣਗੇ।
ਬਲੀਵ ਹੈਗਾ ਜਿਹੜੀ ਸਾਡੇ ਕੋਲ ਸਕਿੱਲ ਹੈਗੀ, ਰਿਸੋਰਸਸ ਹੈਗੇ ਆ, ਉਹਦਾ ਕਿਸੇ ਨਾ ਕਿਸੇ ਤਰੀਕੇ ਨਾਲ ਵਧੀਆ ਇੰਪੈਕਟ ਪਏ ਕਮਿਊਨਿਟੀ ਤੇ, ਟੂ the people, ਹੈ ਨਾ? ਐਵਰੀਬਾਡੀ here, Indians ਹੋਣ ਭਾਵੇਂ ਗੋਰੇ ਹੋਣ, ਕੋਈ ਵੀ ਹੋਵੇ, ਸਾਰੇ ਕਮਿਊਨਿਟੀ ਹੈ, they are all humans, right? So ਸਾਡਾ ਇਹੀ ਰਹਿੰਦਾ ਹੈ ਕਿ ਬਈ ਅਸੀਂ ਕਮਿਊਨਿਟੀ ਨੂੰ ਆਊਟਰੀਚ ਕਰੀਏ, ਹੈ ਨਾ, ਫਾਈਟ Find something great satisfaction to giving back to the community, right? Even we are here or ਜੇ ਅਸੀਂ ਇੰਡੀਆ ਵੀ ਹੈਗੇ ਆ, ਉੱਥੇ ਵੀ ਅਸੀਂ ਕਰਦੇ ਹੁੰਦੇ ਆ donations, and we still will be continuing doing here too.
ਅਸੀਂ ਤਾਂ ਜਿਹੜਾ ਵੀ ਕੰਮ ਸਾਡੇ ਟਾਊਨ ਵਿੱਚ ਹੋਊਗਾ ਜੀ, ਉਹ 'ਚ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ ਅਸੀਂ, ਕੋਈ ਵੀ ਹੈਗਾ, ਕਿਉਂਕਿ ਅਸੀਂ ਚਾਹੁੰਦੇ ਹੈਗੇ ਆ ਕਿ ਸਾਡਾ ਨਾਂ ਉੱਚਾ ਹੋਵੇ ਇੱਥੇ, ਕਿਉਂਕਿ ਲੋਕੀ ਸਾਨੂੰ ਕਹਿਣ ਵੀ ਅਸੀਂ ਕੌਣ ਲੋਕ ਹੈਗੇ ਆ, ਕਿਉਂਕਿ ਸਾਨੂੰ ਪਹਿਲਾਂ ਆਮ ਲੋਕ ਪਤਾ ਨਹੀਂ ਸੀਗਾ ਵੀ ਅਸੀਂ ਕੌਣ ਹੈਗੇ ਆ, ਖਰੇ ਅਸੀਂ ਕਿੱਦਾਂ ਹੈਗਾ ਨਾ। ਤੇ ਹੁਣ ਤੁਸੀਂ ਫੇਸਬੁੱਕ ਖੋਲ ਕੇ ਪੜ੍ਹ ਕੇ ਦੇਖਿਓ ਕਿੰਨੇ ਕਮੈਂਟ ਆਏ ਹੈਗੇ ਆ ਕੈਨੇਡੀਅਨ ਕਮਿਊਨਿਟੀ ਦੇ, ਕਿੰਨਾ ਵਧੀਆ ਉਹਨਾਂ ਕਿਹਾ। ਉਹ ਕਹਿੰਦੇ ਜੇ ਤੁਸੀਂ ਕੰਮ ਕਰਦੇ ਆ, ਤੁਸੀਂ ਦਾਨ ਵੀ ਮੋਹਰੇ ਹੋ ਕੇ ਕਰਦੇ ਆ। ਇਹ ਸਾਡੇ ਗੁਰੂ ਜੀ ਨੇ ਸਿਖਾਲਿਆ ਆ ਤੇ ਉਹਨਾਂ ਦੀ ਬਖਸ਼ਿਸ਼ ਹੀ ਆ। ਹੁਣ ਉਹਨਾਂ ਨੇ ਇਹੀ ਸਾਨੂੰ ਕਿਹਾ ਵੀ ਕਹਿੰਦੇ ਤੁਹਾਨੂੰ ਵੈਨਕੂਵਰ ਜਾਂ ਕਿਸੇ ਹੋਰ ਵੱਡੇ ਸ਼ਹਿਰਾਂ 'ਚ ਜਾਣ ਦੀ ਲੋੜ ਨਹੀਂ, ਹੁਣ ਸਾਰੀ ਜਿਹੜੀ ਸਹੂਲਤ ਹੈਗੀ ਆ ਉਹ ਇੱਥੇ ਹੀ ਹੋਊਗੀ।
ਇਸ ਨਵੇਂ ਮੈਟਰਨਿਟੀ ਯੂਨਿਟ ਦੀ ਅਧਿਕਾਰਿਕ ਤੌਰ ਤੇ ਉਦਘਾਟਨੀ ਰਸਮ 25 ਨਵੰਬਰ 2024 ਤੈਅ ਕੀਤੀ ਗਈ ਹੈ। ਪਰਮੀਤ ਕਾਮਰਾ, OMNI News, Vancouver.